ਦੇਖੋ ਕੱਲ ਤਾਂ ਜੇਲ੍ਹ ਤੋਂ ਬਾਹਰ ਆਏ ਆ ਤੇ ਆ ਕੇ ਬਜਟ ਬਾਰੇ ਦੇਖਿਆ ਸੁਣਿਆ ਵੀ ਕੀ ਜਿਹੜਾ ਬਜਟ ਆ ਉਹ ਪੰਜਾਬ ਦਾ ਕਹਿੰਦਾ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਬਜਟ ਦਾ ਤਾਂ ਮਕਸਦ ਇੰਨਾ ਹੀ ਹੁੰਦਾ ਨਾ ਵੀ ਪੈਸਾ ਕਿੱਥੋਂ ਸਰਕਾਰ ਨੇ ਲਿਆਉਣਾ ਤੇ ਪੈਸਾ ਕਿੱਥੇ ਸਰਕਾਰ ਨੇ ਖਰਚਣਾ ਪਰ ਇਹ ਐਸੀ ਇੱਕ ਅਣਜਾਣ ਸਰਕਾਰ ਆਈ ਆ ਜਿਹਨੂੰ ਪਤਾ ਹੀ ਕੁਝ ਨਹੀਂ ਮੈਂ ਦੇਖ ਰਿਹਾ ਸੀ ਵੀ ਕਿਸ ਤਰੀਕੇ ਨਾਲ ਜਿਹੜੇ ਪੈਸੇ ਖਰਚੇ ਜਾ ਰਹੇ ਆ ਇੱਕ ਸਧਾਰਨ ਆਮ ਇਨਸਾਨ ਵੀ ਆਪਣੇ ਘਰ ਦਾ ਬਜਟ ਬਣਾਉਂਦਾ ਜੇ ਉਹਦੀ ਕਮਾਈ ਉਹਦੀ ਕਮਾਈ 100 ਰੁਪਇਆ ਤਾਂ ਉਹ ਉਹਦੇ ਵਿੱਚੋਂ 99 ਰੁਪਏ ਖਰਚ ਕੇ ਕੋਸ਼ਿਸ਼ ਉਹਦੀ ਇਹ ਹੋਊਗੀ ਮੈਂ ਉਹ ਚੋਂ ਰੁਪਇਆ ਬਚਾ ਕੇ ਰੱਖਾਂ ਇੱਥੇ ਕੀ ਹੋ ਰਿਹਾ ਕਮਾਈ ਆ ਜਿਹੜੀ ਉਹ ਹੈਗੀ 10 ਰੁਪਏ ਖਰਚ ਕੀਤਾ ਜਾ ਰਿਹਾ 11 ਰੁਪਏ ਤੁਸੀਂ ਅੰਦਾਜ਼ਾ ਲਾਓ ਹਰ ਸਾਲ ਪਿਛਲੀਆਂ ਸਰਕਾਰਾਂ ਨਾਲੋਂ ਵੀ ਚਲੋ 30000 ਕਰੋੜ ਰੁਪਇਆ ਹਰ ਸਾਲ ਦਾ ਵਧ ਲਿਆ ਜਾ ਰਿਹਾ ਇਹਦਾ ਮਤਲਬ ਗੱਲ ਟਿਕੂਗੀ ਜਾਂ ਕਿ ਜਦੋਂ ਇਲੈਕਸ਼ਨਾਂ ਦਾ ਸਤਾਈ ਚ ਟਾਈਮ ਆਊਗਾ ਜੇ ਸਰਕਾਰ ਪੂਰਾ ਸਮਾਂ ਕਰਦੀ ਆ ਤਾਂ ਸਾਢੇ 4 ਲੱਖ ਕਰੋੜ ਸਾਢੇ 4 ਲੱਖ ਕਰੋੜ ਰੁਪਇਆ ਦਾ ਜਿਹੜਾ ਕਰਜ਼ਾ ਪੰਜਾਬ ਤੇ ਹੋ ਜੂ ਤੁਸੀਂ ਅੰਦਾਜ਼ਾ ਲਾਓ ਇਹ ਕਹਿੰਦੇ ਆ ਜੀ ਪਰਾਣਾ ਜੀ ਨਮਾ ਜੀ ਪਹਿਲਾਂ ਦਾ ਭਈ ਇੱਕ ਗੱਲ ਮੇਰੀ ਸਮਝੋ ਜਾਂ ਕੋਈ ਵੀ ਕੋਈ ਬਿਮਾਰ ਹੋ ਜੇ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ ਉਹ ਡਾਕਟਰ ਕੋਲ ਉਦੋਂ ਹੀ ਜਾਂਦਾ ਨਾ ਇਲਾਜ ਕਰਾਉਣ ਉਹਨੂੰ ਵੀ ਆਪਣੇ ਆਪ ਨੂੰ ਠੀਕ ਕਰਨ ਕੋਈ ਗੱਡੀ ਖਰਾਬ ਹੋ ਜੇ ਤੇ ਆਪਾਂ ਮਕੈਨਿਕ ਦੇ ਉਦੋਂ ਹੀ ਲੈ ਕੇ ਜਾਵਾਂਗੇ ਜਦੋਂ ਇਹਨੂੰ ਠੀਕ ਕਰਨਾ ਹੈ ਖਰਾਬ ਹੋ ਗਈ ਤੁਸੀਂ ਬਦਲਾ ਇਸੇ ਕਰਦਾ ਲਿਆਇਆ ਸੀ ਵੀ ਸਾਨੂੰ ਪਤਾ ਵੀ ਕਿਵੇਂ ਕੰਮ ਚਲਾਉਣਾ ਹੁੰਦਾ ਕੇਜਰੀਵਾਲ ਸਾਹਿਬ ਕਿਉਂਕਿ ਬੜੇ ਵੱਡੇ ਆਫੀਸਰ ਰੇਅਰ ਰੈਵਨਿਊ ਦੇ ਉਹਨਾਂ ਨੂੰ ਤਾਂ ਸਾਬ ਕਿਤਾਬ ਦਾ ਪਤਾ ਹੈ ਆਹ ਪਤਾ ਸਾਬ ਕਿਤਾਬ ਵੀ 30-3000 ਕਰੋੜ ਰੁਪਇਆ ਹੋਰ ਕਰਜ਼ਾ ਲੈ ਲਓ ਇਹ ਹੁੰਦਾ ਉਹਨਾਂ ਨੂੰ ਸਾਬ ਤੁਸੀਂ ਕਹਿੰਦੇ ਹੋ ਜੀ ਇਹ ਪਹਿਲਾਂ ਸੀ ਪਹਿਲਾਂ ਠੀਕ ਕਰਨਾ ਸੀ ਬਈ ਤੁਸੀਂ ਤਾਂ ਤੁਹਾਨੂੰ ਲੋਕਾਂ ਨੇ ਸਰਕਾਰ ਦਿੱਤੀ ਜੀ ਤੁਸੀਂ ਬਿਲਕੁਲ ਫੇਲ ਹੋ ਗਏ ਓਦੋਂ ਬਾਅਦ ਤੁਸੀਂ ਆਹ ਮੈਪ ਦੇਖ ਰਿਹਾ ਸੀ ਹੈ ਕੀ ਤੁਹਾਡੇ ਕੋਲ ਤੁਸੀਂ ਕਹਿੰਦੇ ਹੋ ਕੋਈ ਟੈਕਸ ਟੈਕਸ ਕਿਵੇਂ ਨਹੀਂ ਟੈਕਸ ਤਾਂ ਲੱਗਦਾ ਹੀ ਆ ਟੈਕਸ ਵੀ ਲੱਗਦਾ ਜੀਐਸਟ ਵੀ ਲੱਗਦਾ ਵੈਟ ਵੀ ਸਭ ਕੁਝ ਟੈਕਸ ਕਿਉਂ ਨਹੀਂ ਲੱਗਦਾ 1 ਲੱਖ ਕਰੋੜ ਤੋਂ ਉੱਤੇ ਦੇ ਟੈਕਸ ਨੇ ਟੈਕਸ ਕਿਵੇਂ ਨਹੀਂ ਗਏ ਹਾਂ ਪਰ ਇਹ ਮੈਂ ਦੇਖ ਰਿਹਾ ਸੀ ਵੀ ਤਕਰੀਬਨ ਜਿਹੜੇ ਆਪਾਂ ਮੁਲਾਜ਼ਮ ਕਿਸ ਲਈ ਰੱਖਦੇ ਆ ਮੁਲਾਜ਼ਮ ਇਸੇ ਲਈ ਵੀ ਪੰਜਾਬ ਜਾਂ ਕਿਸੇ ਵੀ ਸਰਕਾਰ ਦਾ ਕੰਮਕਾਰ ਚੱਲੇ ਪਰ ਤੁਹਾਡੇ ਸਰਕਾਰ ਦੇ ਤਾਂ ਮੁਲਾਜ਼ਮ ਬੈਲੇ ਬੈਠੇ ਆ ਕਿਸੇ ਨੂੰ ਕੰਮ ਕਰਨ ਦਾ ਕੋਈ ਤੁਸੀਂ ਰੱਤੀ ਪਰ ਤੁਹਾਡੇ ਐਮਐਲਏ ਨੇ 117 ਚੋਂ ਜਿਹੜੇ 92 ਐਮਐਲਏ ਆ ਜੇ ਤੁਸੀਂ ਉਹ ਤੁਸੀਂ ਕਿਸੇ ਅਫਸਰ ਨੂੰ ਕੰਮ ਹੀ ਨਹੀਂ ਕਰਨ ਦਿੰਦੇ ਤੇ ਜਿੰਨੀ ਤੁਹਾਡੇ ਕੋਲ ਪੈਸਾ ਹੈ ਜਿੰਨੀ ਕਮਾਈ ਆ ਉਹ ਤਕਰੀਬਨ 4 ਲੱਖ ਮੁਲਾਜ਼ਮ ਤੇ ਪੈਨਸ਼ਨਰ ਨੇ ਦੋਨੋਂ ਮਿਲਾ ਕੇ ਮੁਲਾਜ਼ਮ ਹਰ ਤਰ੍ਹਾਂ ਦੇ ਤੇ ਪੈਨਸ਼ਨਰ ਨੇ ਉਹਨਾਂ ਨੂੰ ਸਾਰੀ ਦੀ ਸਾਰੀ ਜਿਹੜਾ ਹੈ 95 ਤੋਂ 96% ਜਿਹੜਾ ਪੈਸਾ ਹੈ ਸਰਕਾਰ ਦਾ ਜਿਹੜਾ ਕੀ ਟੈਕਸ ਵੈਟ ਜਿਵੇਂ ਵੀ ਇਕੱਠਾ ਕੀਤਾ ਜਾਂਦਾ ਉਹ ਟੋਟਲ ਤਨਖਾਹਾਂ ਤੇ ਪੈਨਸ਼ਨਾਂ ਚ ਜਾਂਦਾ 4 ਲੱਖ ਬੰਦੇ ਦੀ ਉਦੋਂ ਬਾਅਦ ਲਾ ਲਓ ਆਪਣੇ ਕੋਲ ਕੀ ਆ ਤੁਸੀਂ ਗੱਲ ਕੀਤੀ ਕਿਸਾਨੀ ਦੀ ਭਈ ਅਸੀਂ ਜੀ ਇਹਨਾਂ ਨੂੰ 13.5 ਹਜ਼ਾਰ ਕਰੋੜ ਰੁਪਇਆ ਐਗਰੀਕਲਚਰ ਲਈ ਉਹ ਭਾਈ 13.5 ਹਜ਼ਾਰ ਕਰੋੜ ਚੋਂ 9000 ਕਰੋੜ ਤੋਂ ਉੱਤੇ ਤਾਂ ਜਿਹੜੀ ਬਿਜਲੀ ਦੀ ਸਬਸਿਡੀ ਆ ਜਾਂ ਜਿਹੜੀਆਂ ਹੋਰ ਸਬਸਿਡੀਆਂ ਜਾਂ ਹੋਰ ਸੰਧਾਂ ਤੇ ਉੱਤਮ ਉੱਕ ਗਿਆ ਬਾਕੀ ਤਾਂ ਰਹਿ ਗਿਆ 4000 ਕਰੋੜ ਰੁਪਈਆ ਹੁਣ 4000 ਕਰੋੜ ਰੁਪਈਆ ਤੁਹਾਡੇ ਕੋਲ ਕਿਹਦੇ ਲਈ ਆ ਤਕਰੀਬਨ ਆਪਣੇ ਕੋਲ 19 ਲੱਖ 19 ਲੱਖ ਕਿਸਾਨ ਆ ਖੇਤੀ ਕਰਨ ਵਾਲੇ 19 ਲੱਖ ਪਰਵਤ 19 ਲੱਖ ਉਹ ਹੋ ਗਏ ਉਹ 19 ਲੱਖ ਦਾ ਸੜਕਾਂ ਤੇ ਗੋਲੀਆਂ ਖਾਂਦੇ ਫਿਰਦੇ ਆ ਹਰਿਆਣੇ ਤੋਂ ਮਨਵਾ ਰਹੇ ਹੋ ਤੁਸੀਂ ਜ਼ੀਰੋ ਐਫ ਆਈ ਆਰ ਦਰਜ ਕੀਤੀ ਉਹ ਕਿਸਾਨ ਤਾਂ ਡੰਡਿਆਂ ਡੰਡਿਆਂ ਖਾਂਦਿਆਂ ਨੂੰ ਅੱਜ 2 ਸਾਲ ਹੋ ਗਏ ਤੁਹਾਡੇ ਕਿਸੇ ਦੀ ਅੱਖ ਚਲੀ ਗਈ ਕਿਸ ਦੀ ਲੱਤ ਟੁੱਟ ਗਈ ਕਿਸੇ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ ਕਿਸੇ ਨੂੰ ਮਾਰਤਾ ਉਹ ਤੁਹਾਨੂੰ ਮੈਂ 19 ਲੱਖ ਪਰਿਵਾਰਾਂ ਦੀ ਗੱਲ ਦੱਸਤੀ ਉਦੋਂ ਬਾਅਦ ਉਹਨਾਂ ਨਾਲ ਜੁੜੇ ਹੋਏ ਜਿਹੜੇ ਮਜ਼ਦੂਰ ਨੇ ਕੰਮ ਕਰਦਿਆ ਉਹ ਵੀ ਭਰਾ ਨੇ ਪਿੰਨਾ ਚ ਉਹ 16 ਲੱਖ ਪਰਿਵਾਰ ਨੇ ਹੁਣ ਉਹ ਪਰਿਵਾਰਾਂ ਦੇ ਕੀ ਹਾਲਾਤ ਨੇ ਮੈਨੂੰ ਇਹ ਦੱਸੋ ਮਨਰੇਗਾ ਦੀ ਜਿਹੜੀ ਦਿਹਾੜੀ ਆ ਦੋਈ ਉਹਨਾਂ ਦਾ ਉਹਨਾਂ ਲਈ ਤਾਂ ਇੱਕ ਖੇਤਾਂ 'ਚ ਕੰਮ ਕਰਨਾ ਹੋ ਗਿਆ ਇੱਕ ਮਨਰੇਗਾ ਦੀ ਮਦਦ ਤਾਂ ਉਹਨਾਂ ਨੂੰ ਹੋਰ ਹੋਰ ਤਤੀਜੀ ਗੱਲ ਹੀ ਕੋਈ ਨਹੀਂ ਮਨਰੇਗਾ 'ਚ ਮੈਨੂੰ ਦੱਸੋ ਤੁਸੀਂ ਕਿਹੜੇ ਪੈਸੇ ਆ ਜਿਹੜੇ ਉਹ ਪਹਿਲਾਂ ਵਧਾ ਸਕਿਓ ਤੁਸੀਂ ਮੈਨੂੰ ਇਹ ਦੱਸੋ ਮਨਰੇਗਾ ਦੇ ਵਿੱਚ ਕਿਹੜੇ ਪੈਸੇ ਆ ਜਿਹੜੇ ਤੁਸੀਂ ਉਹਨਾਂ ਨੂੰ ਵੱਧ ਦੇ ਸਕਿਓ ਜਾਂ ਉਹਨਾਂ ਨੂੰ ਤੁਸੀਂ ਜਿਹੜਾ ਦੇਣਾ ਉਹ ਵੱਧ ਕੀਤੇ ਆ ਮਨੇ ਉਹ ਵੀ ਕੰਮ ਖਤਮ ਓਦੋਂ ਬਾਅਦ ਇੱਕ ਗੱਲ ਇਹ ਮੈਂ ਉਹਨਾਂ ਦੇ ਜਿਹੜੇ ਬੱਚੇ ਨੇ ਤੁਸੀਂ ਹਾਲਾਤ ਦੇਖੋ ਪੰਜਾਬ ਦੇ ਬੱਚਿਆਂ ਨੂੰ ਜਿਹਨੂੰ ਆਪਾਂ ਆਪਣੇ ਨੌਜਵਾਨ ਗੱਭਰੂ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ ਮਟਿਆਰਾਂ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ ਬੱਚੇ ਕਹਿੰਦੇ ਆ ਜੇ ਅੰਕੜਾ ਦੱਸਾਂ ਮੈਂ ਸ਼ਰਮ ਆ ਜਾਂਦੀ ਹੈ ਜਿਹੜੇ 6 ਤੋਂ 23 ਮਹੀਨੇ ਦੇ ਬੱਚੇ ਨੇ 6 ਤੋਂ 23 ਮਹੀਨੇ ਦੇ ਬੱਚੇ ਉਹਨਾਂ 'ਚ 89% ਖੂਨ ਦੀ ਮਾਤਰਾ ਦੀ ਕਮੀ ਆ ਵਕ ਵਕ ਵਿਟਾਮਿਨਸ ਦੀ ਕਮੀਆਂ ਵਕ ਵਕ ਉਹਨਾਂ ਦੇ ਜਿਹੜੇ ਆ ਉਹ ਪੈਰਾਮੀਟਰਸ 'ਚ ਕਮੀ ਆ ਜੀ ਮੈਂ ਉਦੋਂ ਗੱਲ ਕਰਾਂ ਸਾਡੀਆਂ ਬੇਟੀਆਂ ਜਿਹੜੀਆਂ 15 ਤੋਂ 19 ਸਾਲ ਤੱਕ ਉਹਨਾਂ ਦੇ ਜਿਹੜੇ ਅੰਕੜੇ ਆ 60% ਅਨੀਮਿਕ ਨੇ ਮੈਂ ਬਹੁਤ ਵਾਰੀ ਇਹ ਦਸ਼ਾਦੀ ਮੀਟਿੰਗ ਜਿਹੜੀ ਹੁੰਦੀ ਆ ਆਪਣੇ ਡੀਸੀ ਨੂੰ ਆਪਣੇ ਅਫਸਰਾਂ ਨੂੰ ਮੈਡੀਕਲ ਹੈਲਥ ਮਹਿਕਮੇ ਨੂੰ بڑا ਐਸੇ ਸੀਐਮ ਨੂੰ ਇਸ ਬਾਰੇ ਹਮੇਸ਼ਾ ਮੀਟਿੰਗ 'ਚ ਗੱਲ ਹੋਣੀ ਵੀ ਇਹ ਅਨੀਮਿਕ ਜਿਹੜੇ ਨੇ ਇਹ ਕਿਉਂ ਇੰਨੇ ਪਰਸੈਂਟ ਆ ਰਹੇ ਆ 60% ਜਿਹੜੇ ਆਪਾਂ ਗੱਬਰੂਆਂ ਦੀਆਂ ਗੱਲਾਂ ਕਰਦੇ ਆ ਉਹ ਤਿੰਨ 'ਚੋਂ ਇੱਕ ਤਿੰਨ 'ਚੋਂ ਇੱਕ ਜਿਹਦੀ ਸਿਹਤ ਠੀਕ ਨਹੀਂ ਜਿਹਦੇ ਕੋਈ ਨਾ ਕੋਈ ਘਾਟ ਆ ਆਪਾਂ ਤਾਂ ਚੰਗੀ ਉਹਨਾਂ ਨੂੰ ਖਾਣਾ ਵੀ ਨਹੀਂ ਦੇ ਪਾਰ ਰਹੇ ਆਪਾਂ ਉਹਨਾਂ ਨੂੰ ਜਿਹੜਾ ਬਾਹਰ ਆਪਾਂ ਗੱਲਾਂ ਕਰਦੇ ਆਂ ਵੀ ਅਸੀਂ ਅੰਨ ਦਗਾ ਤਾਂ ਇਹ ਸਾਨੂੰ ਆਪਣੇ ਆਪ ਇੱਥੇ ਆਂਕੜੇ ਦੇਖ ਕੇ ਦੁੱਖ ਹੁੰਦਾ ਵੀ ਅਸੀਂ ਆਪਣੇ ਬੱਚੇ ਬੰਦਿਆਂ 'ਚ ਅਜੇ ਇਨੀ ਘਾਟ ਆ ਤੇ ਕਿਸ ਤਰੀਕੇ ਨਾਲ ਉਹ ਘਾਟ ਪੂਰੀ ਹੋਊਗੀ ਇਹ ਹਾਲਾਤ ਜਿਹੜੇ ਇਹ ਇਹ ਬਣੇ ਹੋਏ ਨੇ ਉਸ ਤੋਂ ਬਾਅਦ ਚਲੋ ਤਿੰਨ ਗੱਲਾਂ ਮੈਂ ਕਰਨੀਆਂ ਬਾਲੀਆਂ ਤੇ ਤੁਹਾਡੇ ਮੂਰੇ ਸਾਰੇ ਜੱਟੇ ਸਾਡੇ ਆ ਹੀ ਜਾਣੇ ਆ ਤਿੰਨ ਗੱਲਾਂ ਮੈਨੂੰ ਦੱਸੋ ਤੁਸੀਂ ਹਰ 1000 ਰੁਪਇਆ ਕਹਿ ਕੇ ਕਿਹਾ ਜੀ ਅਸੀਂ ਤੁਹਾਨੂੰ ਆਧਾਰ ਕਾਰਡ ਆਪਣੇ ਲਿੰਕ ਕਰਾ ਦਿਓ ਨੰਬਰ ਦੇ ਦਿਓ ਤੇ ਤੁਹਾਡੇ 1000 ਰੁਪਇਆ ਹਰ ਮੇਰੀ ਮਾਂ ਦੇ ਹਰ ਭੈਣ ਦੇ 18 ਸਾਲ ਤੋਂ ਉੱਤੇ ਦੇ 1000 ਰੁਪਇਆ ਆਉਣਾ ਜੇ ਕਿਸੇ ਦੇ ਘਰ 'ਚ ਇੱਕ ਬੇਟੀ ਆ ਤੇ ਇੱਕ ਮਾਂ ਐ 1000 1000 ਮਤਲਬ 2 ਸਾਲ ਦਾ ਉੱਤੇ ਦੇਖੋ ਇਹ ਤਾਂ ਇਹ ਬਜਟ ਦਾ ਉਹ ਹਾਲ ਆ ਜਿਵੇਂ ਆਪਾਂ ਆਮ ਕਹਾਵਤ ਨਹੀਂ ਦਾੜੀ ਨਾਲੋਂ ਮੁੱਛਾਂ ਵੱਡੀਆਂ ਹੋਈਆਂ ਹੋਈਆਂ ਇਹ ਇਹ ਹਾਲਾਤ ਨੇ 4.5 ਲੱਖ ਕਰੋੜ ਦੇ ਹੁਣ ਅੰਕੜੇ ਗਿਣਾ ਦਿੰਦੇ ਆ 40000 ਨੌਕਰੀਆਂ ਮੈਨੂੰ ਤੁਸੀਂ ਇੱਕ ਸਿੰਪਲ ਗੱਲ ਦੱਸੋ 40000 ਨੌਕਰੀਆਂ ਮਿਲੀਆਂ ਬਹੁਤ ਚੰਗੀ ਗੱਲ ਪਰ ਤੁਸੀਂ ਕਿਉਂ ਗਮਰਾਹ ਕਰ ਰਹੇ ਹੋ 9000 ਤੁਸੀਂ ਟੀਚਰ ਭਰਤੀ ਕੀਤਾ 8000 ਤੋਂ ਉੱਤੇ ਟੀਚਰ ਆ ਜਿਹੜਾ ਰਿਟਾਇਰ ਹੋ ਗਿਆ ਤੇ ਉਹਦੇ ਤੋਂ ਭਰਤੀ ਇਹ ਤਾਂ ਇਹ ਤਾਂ ਹੋਣਾ ਹੀ ਹੋਣਾ ਹਾਂ ਅੱਗੇ ਕੀ ਸੀ ਵੀ ਕੋਈ ਵੀ ਛੋਟੇ ਤੋਂ ਸ਼ਹਿਰ ਭੀਖੀ ਚ ਕਿਸੇ ਕੋਈ ਮੋੜ ਚ ਕੋਈ ਕਿਸੇ ਹੋਰ ਜ਼ਿਲ੍ਹੇ ਚ ਕੋਈ সুইਪਰ ਡੈਥ ਕੇਸ ਆ ਜਾਂ ਕੋਈ ਪੀਣ ਭਰਤੀ ਹੋਣਾ ਹੈ ਹੁਣ ਤੁਸੀਂ ਕੀ ਕਰਦੇ ਹੋ ਅੱਗੇ ਲੁਧਿਆਣੇ ਸੀ ਲੁਧਿਆਣੇ ਜੁਆਇਨ ਕਰ ਲਿਆ ਉੱਥੇ ਜੁਆਇਨ ਕਰ ਲਿਆ ਹੁਣ ਤੁਸੀਂ ਛੋਟੀ ਤੋਂ ਛੋਟੀ ਇੱਕ ਪੀਣ ਨਾ ਉਹ ਠੀਕ ਆ ਤੁਹਾਡੀ ਗੱਲ ਉਹ ਤੁਹਾਡੀ ਮਰਜ਼ੀ ਆ ਕਿਤੇ ਵੀ ਕੋਈ ਡੈਥ ਕੇਸ ਆ ਕਿਤੇ ਵੀ ਕੋ ਰਿਟਾਇਰਮੈਂਟ ਦੀ ਜਰੂ ਉਹ ਸਾਰੀਆਂ ਤੁਸੀਂ ਕੱਲੇ-ਕੱਲੇ ਨੂੰ ਮਹਿਕਬਿਆਂ ਨੂੰ ਕਹਿ ਕੇ ਸੱਦ ਲੈਣੇ ਉਹ ਚੰਡੀਗੜ੍ਹ ਤੇ ਉੱਥੇ ਆਪ ਦੀ ਭਗਵੰਤ ਮਾਨ ਸਾਹਿਬ ਤੁਸੀਂ ਫੋਟੋ ਲਾ ਕੇ ਉਹਨਾਂ ਨੂੰ ਲੈਟਰ ਦਿੰਨੇ ਹੋ ਆਪ ਹੈੱਡ ਤੇ ਉਹ ਉਦੋਂ ਤੱਕ ਮੀਡੀਆ ਇੰਨੇ ਨੌਕਰੀਆਂ ਇੰਨੀਆਂ ਨੌਕਰੀਆਂ ਇਹ ਨੌਕਰੀਆਂ ਤਾਂ ਆਮ ਰੁਟੀਨ ਦੀਆਂ ਨੌਕਰੀਆਂ ਐ ਜਿਹੜੀ ਕਿ ਜ਼ਰੂਰਤ ਆ ਇਹਦੇ ਇਹ ਤਾਂ ਇਹ ਤਾਂ ਇਹ ਤਾਂ ਜਿਹੜੀ ਇਹਦੇ ਬਗੈਰ ਕੋਈ ਕੰਮ ਹੀ ਨਹੀਂ ਚੱਲ ਸਕਦਾ ਬਾਕੀ ਤਾਂ ਗੱਲ ਇਹ ਆ ਤੁਸੀਂ ਬਹੁਤ ਸੋਹਣਾ ਕੰਮ ਜਿਹੜਾ ਤਾਲਾ ਇਹ ਉਹ ਸਪੀਕਰ ਸਾਹਿਬ ਨੂੰ ਫੜਾਇਆ ਸੀ ਵੀ ਭਾਈ ਵੈਸੇ ਵੀ ਆਪਣੇ ਕੋਲ ਤਾਂ ਜਿਹੜੀ ਮੈਂ ਇਹ ਗੱਲ ਕਹਿ ਰਿਹਾ ਸੀ ਵੀ ਜਿਹੜੀ ਤੁਸੀਂ ਇੰਨੀ ਤਨਖਾਹ ਜਿਹੜੀ ਪੈਸਾ ਉਹ ਸਾਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜਾਂਦਾ ਕੰਮ ਤਾਂ ਕੋਈ ਹੋ ਨਹੀਂ ਰਿਹਾ ਕਿਉਂਕਿ ਉਹ ਕੰਮ ਤਾਂ ਤੁਹਾਡੇ ਐਮਐਲਏ ਜਿਹੜੇ ਵੀ ਨੇ ਸਾਰਾ ਉਹ ਕਰ ਰਹੇ ਆ ਜਾਂ ਤੁਹਾਡੇ ਕੋਈ ਹੋਰ ਜਿਹੜੇ ਚੇਅਰਮੈਨ ਵਗੈਰਾ ਬਣਾਏ ਹੋਏ ਆ ਤੁਸੀਂ ਕਿਸੇ ਆਫੀਸਰ ਨੂੰ ਕਿਸੇ ਮੁਲਾਜ਼ਮ ਨੂੰ ਤਾਂ ਕੰਮ ਕਰਨ ਹੀ ਨਹੀਂ ਦੇ ਰਹੇ ਜਿਹੜੀ ਕਲੈਕਸ਼ਨ ਆ ਜੋ ਕੁਛ ਆ ਜੋ ਤਾਲੇ ਲਾਉਣੇ ਆ ਤਾਲੇ ਤੋੜਨੇ ਆ ਕਿਤੇ ਵੀ ਦਫਤਰ ਚ ਕੋਈ ਰਜਿਸਟਰੀਆਂ ਹੋ ਰਹੀਆਂ ਉਹ ਤੁਸੀਂ ਜਾ ਕੇ ਉੱਤੇ ਤੁਸੀਂ ਤਾਂ ਸਭ ਕੁਝ ਆਪ ਕਰਦੇ ਹੋ ਮਲਾਜ਼ਮ ਤਾਂ ਉਹ ਵਿਹਲੇ ਬੈਠੇ ਆ ਤੇ ਫਿਰ ਉਹ ਤਨਖਾਹਾਂ ਆ ਜਿਹੜੀਆਂ ਉਹ ਦੇਣ ਦੀ ਲੋੜ ਕੀ ਆ ਉਹਨਾਂ ਨੂੰ ਤਾਂ ਤੁਸੀਂ ਵਿਹਲੇ ਕਰਕੇ ਬਿਠਾਇਆ ਹੋ ਉਹਨਾਂ ਦੀ ਤਾਂ ਕੋਈ ਹੈਸਿਅਤ ਹੀ ਨਹੀਂ ਤੁਸੀਂ ਛੱਡੀ ਪਰ ਮੈਂ ਉਹ ਦੱਸਣਾ ਵੀ ਉਹ ਪੈਸਾ ਜਿੰਨਾ ਜਿੰਨਾ ਆਪਣਾ ਹੈ ਉਹ ਸਾਰਾ ਮਲਾਜ਼ਮਾਂ ਤੇ ਪੈਨਸ਼ਨਾਂ 'ਚ ਖਰਚ ਹੋ ਜਾਂਦਾ ਹੋਰ ਤੁਹਾਡੇ ਕੋਲ ਡਿਵੈਲਪਮੈਂਟ ਲਈ ਕੋਈ ਵੀ ਇੱਕ ਪੰਝੀ ਨਹੀਂ ਇੱਕ ਪੰਝੀ ਨਹੀਂ ਤੁਹਾਡੇ ਕੋਲ ਉਹ ਵੀ ਤੁਸੀਂ ਲਿਆ ਕੇ ਕਰਜ਼ੇ ਤੋਂ ਲੈ ਕੇ ਆਉਨੇ ਹੋ ਇੰਨਾ ਇੰਨੀ ਤੁਹਾਡੀ ਖੇਡ ਆ ਬਾਕੀ ਮੈਂ ਨੌਕਰੀਆਂ ਦੀ ਗੱਲ ਦੱਸਤੀ ਤੁਹਾਨੂੰ ਵੀ ਇਦੋਂ ਵੱਧ ਹੋਰ ਤੁਹਾਡੇ ਕੋਲ ਕੁਝ ਨਹੀਂ ਗਾ ਜਿਹੜੇ ਡੈਥ ਕੇਸ ਜਾਂ ਰਿਟਾਇਰਮੈਂਟ ਵਾਲੇ ਉਹਨਾਂ ਨੂੰ ਤੁਸੀਂ ਲਿਆ ਕੇ ਉਰੇ ਦਿਖਾ ਦਿੰਨੇ ਹੋ ਬਾਕੀ ਸਕੂਲ ਕਾਲਜ ਯੂਨੀਵਰਸਟੀਆਂ ਹਸਪੀਟਲ ਸਭ ਪ੍ਰਾਣੀਆਂ ਦੇ ਢਗਾਟਨ ਕਰ ਰਹੇ ਹੋ ਤੇ ਜਿਹੜੇ ਤੁਹਾਡੀ ਮਹੱਲਾ ਐਡਾ ਬੜਾ ਸਕੈਂਡਲ ਆ ਮਹੱਲਾ ਕੀ ਲਿਖਦਾ ਉਥੇ ਸਾਰੀਆਂ ਜਗ੍ਹਾ ਜਾਲੀ ਇਹ ਬਹੁਤ ਵੱਡਾ ਇੱਕ ਫਰਾਡ ਆ ਜਦੋਂ ਮੈਂ ਸਿਵਲ ਹਸਪੀਟਲ ਗਿਆ ਜਾਂ ਹੋਰ ਅਸੀਂ ਜਿਹੜੇ ਸਾਡੀਆਂ ਛੋਟੀਆਂ ਡਿਸਪੈਂਸਰੀਆਂ ਸੀ ਜਾਂ ਸਾਡੇ ਰੂਰਲ ਡਿਸਪੈਂਸਰੀਆਂ ਸੀ ਉੱਚ ਤੇ ਇੱਕ ਡਾਕਟਰ ਨਹੀਂ ਬੈਠਾ ਉੱਚ ਇੱਕ ਕੋਈ ਦਵਾਈ ਨਹੀਂ ਪਈ ਤੇ ਉਹ ਜਿਹੜਾ ਡਾਕਟਰ ਬੈਠਾ ਏ ਸਿਵਲ ਹਸਪੀਟਲ ਚ ਜਾਂ ਡਿਸਪੈਂਸਰੀ ਚ ਉਹ ਤਨਖਾਹ ਲੈ ਰਿਹਾ ਏ 1.5 ਲੱਖ ਰੁਪਈਆ ਤੇ ਜਿਹੜਾ ਮੁਹੱਲਾ ਕਲੀਨਿਕ ਚ ਬੈਠਾ ਏ ਉਹ ਤਨਖਾਹ ਬਣਾ ਰਿਹਾ 3-3 ਲੱਖ ਰੁਪਈਆ ਕਿਉਂ ਕਿਉਂਕਿ ਤੁਸੀਂ ਉਹਨਾ ਕੰਟਰੈਕਟ ਤੇ ਦੇਖਿਆ ਵੀ ਜਿੰਨੇ ਮਰੀਜ਼ ਚੈੱਕ ਕਰਨੇ ਆ ਉਹ ਸਾਰਾ ਫੱਜ ਕੀਤਾ ਹੋਇਆ ਜਾਲੀ ਆ ਉਹ ਹਜ਼ਾਰਾਂ ਦੀ ਗਿਣਤੀ ਜਿਹੜੇ ਮਰੀਜ਼ ਨੇ ਉਹ ਉੱਥੇ ਭਰੀ ਜਾਂਦੇ ਇਹ ਤੁਸੀਂ ਆਪ ਚੈੱਕ ਕਰ ਲਓ ਆਪਣੀ ਬਿਜ਼ਨਸ ਨੂੰ ਕਹਿ ਲਓ ਕਿੰਨੀਆਂ ਲਿਸਟਾਂ ਐ ਜਿਹੜੀਆਂ ਉੱਥੇ ਰੋਜ਼ ਦੀਆਂ ਸੈਂਕੜੇ ਮਰੀਜ਼ ਨੇ ਜਿਹੜੇ ਹਰ ਜ਼ਿਲ੍ਹੇ 'ਚ ਉਹ ਜਾਲੀ ਦਿਖਾ ਕੇ ਉਹ ਲੱਖਾਂ ਰੁਪਈਆ ਠੱਗ ਰਹੇ ਆ ਉਹ ਉਹ ਚਾਹਤਾ ਤੁਸੀਂ ਤੁਹਾਡੇ ਆਪ ਦੇ ਬੰਦੇ ਨੇ ਉਹ ਤੁਸੀਂ ਉਹ ਕਰਵਾ ਰਹੇ ਹੋ ਮਤੋਂ ਬਾਦ ਸਾਰੇ ਜਿਹੜਾ ਆ ਕੰਮ ਤੁਸੀਂ ਪਤਾ ਨਹੀਂ ਕਿੰਨੇ 100 ਕਰੋੜ ਰੁਪਇਆ ਜਾਂ ਕਿੰਨਾ ਤੁਸੀਂ ਲਾਤਾ ਵੀ ਆਟਾ ਇਹ ਜਿਹੜਾ ਉਹ ਉਹ ਗੰਦੀ ਕੁਆਲਿਟੀ ਦਾ ਆਟਾ ਤੇ ਜਿਹੜੇ ਡਿੱਪੂਆਂ ਵਾਲੇ ਆ ਜਿਹੜੇ ਕਿ ਮੁਫਤ ਚ ਕੰਮ ਕਰਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਵਿਹਲੇ ਕਰਕੇ ਤੁਸੀਂ ਕੋਈ ਆਪਣੇ ਜਿਹੜੇ ਬੰਦੇ ਨੇ ਆਮ ਆਦਮੀ ਦੇ ਉਹ ਲਾਤੇ ਉਹ ਰੋਜ਼ ਰੌਲਾ ਪੈ ਰਹਿਆ ਕਿਸੇ ਦਸ ਘਰਾਂ ਨੂੰ ਇਕੱਠੇ ਕਰਕੇ ਦੇ ਰਹੇ ਆ ਕਿਸੇ ਨੂੰ ਦੇ ਨਹੀਂ ਰਹੇ ਉਹ ਐਡੀ ਪੱਖਪਾਤ ਦਾ ਰੌਲਾ ਚੱਲ ਰਿਹਾ ਉਹ ਸਾਰਾ ਇਹਦਾ ਸਾਰਾ ਪੈਸਾ ਤੁਸੀਂ ਕੂਚ ਸਿੱਟਦਾ ਇਹ ਇਸ ਕਰਕੇ ਅਣਜਾਣ ਬੰਦਿਆਂ ਦਾ ਬੜਾ ਕਈ ਵਾਰ ਨੁਕਸਾਨ ਹੁੰਦਾ ਏ ਉਹ ਪੰਜਾਬ ਨੂੰ ਹੋ ਰਿਹਾ ਤੇ ਉਹੀ ਦਿਸ਼ਾ ਹੈ ਜਿਹੜੀ ਉਹ ਦੇਖਿਆ ਜਿਹੜੀ ਉਹ ਬਜਟ 'ਚ ਦੇਖੀ ਆ ਤੇ ਦੋ ਤਿੰਨ ਗੱਲਾਂ ਸੀ ਜਿਹੜੀਆਂ ਮੈਂ ਜੇਲ੍ਹ 'ਚੋਂ ਬਾਹਰ ਆ ਕੇ ਜੋ ਦੇਖਿਆ ਮੈਂ ਕਿ ਮੈਂ ਜਰੂਰ ਲੋਕਾਂ ਨਾਲ ਰੂਹ ਰੂ ਹੋ ਕੇ ਇਹ ਗੱਲਾਂ ਦੱਸਾਂ ਵੀ ਸਾਰਾ ਕੁਝ ਫਰਾਡ ਦੇਖਣਾ ਫਰਾਡ ਬਜਟ ਕੋਈ ਜਾਣਕਾਰੀ ਹੋਣੀਗੀ ਵੀ ਬਜਟ ਹੁੰਦਾ ਕੀ ਹੈ ਧੰਨਵਾਦ Subscribe to One India channel and never miss an update.